ਸਾਰੇ ਜਣੇ ਵੀਡੀਓ ਜ਼ਰੂਰ ਵੇਖਿਓ ਤੇ ਸ਼ੇਅਰ ਵੀ ਅੱਗੇ ਜ਼ਰੂਰ ਕਰਿਓ।
ਦੇਖ ਸਕਦੇ ਹੋ ਜੀ, ਅਮਨਦੀਪ ਸਿੰਘ ਨਾਂਗਲੇ ਤੋਂ, ਯਾਨੀ ਕਿ ਖੋਲਤਾ ਗੇਟ ਆਪਦਾ, ਯਾਨੀ ਕਿ ਕਹਿੰਦਾ ਵੀ ਮੇਰਾ ਹੱਕ ਇੱਥੇ ਰੱਖ। ਉਹ ਕਹਿੰਦੇ ਹੁੰਦੇ ਨੇ ਮੇਰਾ ਹੱਕ ਇੱਥੇ, ਯਾਨੀ ਕਿ ਵੀ ਕੰਮ ਹੋ ਗਿਆ ਜੇ ਨਾਂਗਲੇ ਪਿੰਡ 'ਚ ਹੋ ਗਿਆ। ਅਮਨਦੀਪ ਸਿੰਘ ਜੋ ਬਹੁਤ ਚਿਰ ਚਮਦਾ ਦੱਬਿਆ ਕੁਚਲਿਆ ਪਿਆ ਸੀ ਵਿਚਾਰਾ, ਵੀਹ ਕਿੱਲੇ ਦਾ ਮਾਲਕ ਐ ਲਾ ਲਓ ਵੀ ਵੀਹ ਰੁਪਏ ਨਹੀਂ ਮਿਲਦੇ ਤੇ ਵੀਹ ਕਿੱਲਿਆਂ ਦੇ ਮਾਲਕ ਨੂੰ ਅੱਜ ਉਹਨੇ ਗੇਟ ਭੰਨਤਾ। ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ। ਦੇਖ ਸਕਦੇ ਹੋ ਹੈ
ਇਹਨੂੰ ਹੱਕ ਦਵਾਇਆ ਨੇ ਸਿੰਘਾਂ ਦੀ ਜਿੱਤ ਹੈ।
ਨਿਹੰਗ ਸਿੰਘਾਂ ਨੇ ਦਬਾਇਆ, ਨਿਹੰਗ ਸਿੰਘ ਫੌਜਾਂ। ਮਾਤਾ ਜੀ, ਆ ਮਾਤਾ ਜੀ ਕਿਵੇਂ ਦੇਖਦੇ ਹੋ?
ਖੁਸ਼ੀ ਹੈ ਜੀ, ਸਾਰੇ ਖੁਸ਼ ਆ, ਪਿੰਡ ਵਾਲੇ ਖੁਸ਼ ਐ, ਅਸੀਂ ਵੀ ਖੁਸ਼ ਆ। ਹੱਕ ਦਵਾਇਆ ਉਹਨੂੰ, ਆਪਣੇ ਉਹਦਾ ਹੱਕ ਦਿੱਤਾ ਉਹਦਾ ਜਿਹੜਾ
ਨਾ ਜਿਹੜੀ ਇਹਨੇ ਇਹਦੇ ਜਿਹੜੀ ਇਹਦੇ ਘਰ ਦੀ ਤੀਗੀ, ਉਹ ਵੀ ਤੰਗ ਤੀ।
ਉਹ ਵੀ ਤੰਗ ਪਰੇਸ਼ਾਨੀ ਸਾਰੇ ਦੱਸਦੇ ਫਿਰ ਤੁਸੀਂ ਆਪ ਜੀ ਦੇਖੇ।
ਕਹਿੰਦੇ ਭੁੱਖੀ ਮਰਦੀ ਤੀ।
ਭੁੱਖੀ ਮਰਦੀ।
ਰੂੜੀਆਂ ਚ ਰਹਿ ਰਹੀ ਤੀ।
ਉੱਥੇ ਰਹਿ ਰਹੀ ਸੀ। ਹੋਰ ਕਿਆ, ਹੁਣ ਚੜ੍ਹਦੀ ਕਲਾ, ਆਪਣੇ ਘਰ ਬੈਠੇ ਆ। ਹੁਣ ਇੱਥੇ ਗੁਡਾਨੀ ਆਪਣੇ ਘਰ ਬਹਿਣਗੇ। ਘਰ ਦੇ ਵਿੱਚੋਂ ਕੱਢਿਆ ਗਿਆ ਹਿੱਸਾ ਤੇ ਇਹਦਾ ਇਹਦਾ ਹਿੱਸਾ ਬਣਦਾ ਇਹਨੂੰ ਦਿੱਤਾ ਗਿਆ।
ਵੀਹ ਕਿੱਲੇ ਦਾ ਮਾਲਕ ਹੈ ਕਹਿੰਦੇ ਇਕੱਲੇ ਹੀ।
ਵੀਹ ਕਿੱਲੇ ਦਾ ਮਾਲਕ ਆ ਕੱਲਾ ਕੱਲਾ।
ਪਰ ਰਹਿੰਦੀ ਘਰ ਵਾਲੀ ਰੂੜੀਆਂ 'ਚ।
ਰਹਿੰਦੀ ਰੂੜੀਆਂ ਦੇ ਛੱਪੜ ਦੇ ਉੱਤੇ।
ਇਹ ਕੀ ਘਟਨਾ ਹੈ? ਕੀ ਫਿਰ ਲੋਕਾਂ ਨੂੰ ਕੀ ਸੰਦੇਸ਼ ਹੈ ਇਹ?
ਲੋਕਾਂ ਨੂੰ ਇਹੋ ਵੀ ਕੱਲ ਨੂੰ ਆਪਾਂ ਇੱਕੋ ਇੱਕ ਇੱਕ ਤੇ ਆਪਾਂ ਅਰਦਾਸਾਂ ਕਰਕੇ ਆਪਾਂ ਬੱਚਾ ਲੈਂਦੇ ਆ, ਦੂਜਾ ਆਪਾਂ ਪ੍ਰਾਪਰਟੀ ਕਰਕੇ ਮੁੜ ਕੇ ਲੜ ਲੜ ਮਰਦੇ ਜਦੋਂ ਨੌ ਵਿਆਹ।
ਆ ਇੱਧਰ ਭੰਨਿਆ ਜਾ ਰਿਹਾ ਜੀ, ਖੋਲਤਾ ਗੇਟ, ਆਪੇ ਲੱਗ ਰਿਹਾ ਮਾਂ ਦਾ ਪੁੱਤ, ਕਹਿੰਦਾ ਆਪ ਭੰਨੂਗਾ। ਪਤਾ ਕੀ ਹੈ, ਸਾਰਿਆਂ ਨੇ ਇਹਨਾਂ ਨੇ
ਇਹ ਦੁਖੀ ਬਹੁਤ ਹੀ ਜੀ, ਆਪਣੇ ਆਪ ਅੱਜ ਮੰਨ ਰਿਹਾ, ਕਹਿੰਦਾ ਮੈਂ ਦੁਖੀ ਸੀ, ਮੈਂ ਇੱਕ ਤਰ੍ਹਾਂ ਦਾ ਮੇਰੇ ਨਾਲ ਦਿਮਾਗੀ ਸ਼ੋਸ਼ਣ ਹੋ ਰਿਹਾ ਸੀ ਇੱਕ ਤਰ੍ਹਾਂ ਦਾ, ਵੀ ਮੈਨੂੰ ਕਬਜ਼ੇ 'ਚ ਹੀ ਰੱਖ ਰੱਖਿਆ ਸੀ।
ਕਿਹਨੇ?
ਉਹਦੀ ਮਾਤਾ ਨੇ।
ਇਹਦੀ ਮਾਤਾ ਨੇ।
ਉਹਦੀ ਮਾਤਾ ਨੇ ਕੈਦ ਕਰਿਆ ਹੋਇਆ ਸੀ। ਸਾਡੀ ਭੈਣ ਆ ਵੀਰਪਾਲ ਕੌਰ, ਉਹ ਬਹੁਤ ਦੁਖੀ ਸੀ। ਤੇ ਉਹਨੇ ਅ, ਇਹਨਾਂ ਨੇ ਅੱਜ ਸਾਡਾ ਸਾਥ ਦਿੱਤਾ, ਪ੍ਰਾਹੁਣਾ ਹੋਣ ਦਾ ਅੱਜ ਹੱਕ ਪੂਰਾ ਨਿਭਾਤਾ।
ਠੀਕ ਹੈ। ਸ਼ੁਰੂਆਤ ਫਿਰ ਕਿਹਨੇ ਕਰੀ ਹੈ?
ਸ਼ੁਰੂਆਤ ਨਿਹੰਗ ਸਿੰਘਾਂ ਨੇ ਜੀ। ਮਾਤਾ ਜੀ ਆਏ ਨੇ, ਬਾਬਾ ਜੀ ਆਏ ਨੇ, ਜਥੇਦਾਰ ਸਾਹਿਬ, ਤੇ ਇਹਨਾਂ ਨੇ ਆ ਕੇ ਬਹੁਤ ਸਾਰਾ ਸਾਥ ਦਿੱਤਾ। ਇਹਨਾਂ ਦੇ ਸਹਿਯੋਗ ਨਾਲ ਅਸੀਂ ਆਪਣੀ ਭੈਣ ਨੂੰ ਅੱਜ ਹੱਕ ਦਵਾਤਾ।
ਕਹਿੰਦੇ ਵੀਹ ਕਿੱਲਿਆਂ ਤੇ ਵਿਆਹੀ ਤੀ ਤੁਸੀਂ ਨੇ।
ਵੀਹ ਕਿੱਲਿਆਂ ਤੇ ਵਿਆਹੀ।
ਖੜੀ ਭਾਈ, ਬੰਦ ਕਰੀ ਮੜਿਆ।
ਵੀਹ ਕਿੱਲਿਆਂ ਤੇ ਵਿਆਹੀ ਤੀ ਜੀ, ਪਰ
ਹਾਂਜੀ।